ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੇਂ ਬਲੌਗ 'ਚ। ਤੇ ਅੱਜ ਚੱਲ ਪਈ ਜੀ ਤਿਆਰੀ ਫਤਿਹਗੜ੍ਹ ਸਾਹਿਬ ਦੀ। ਤੇ ਆਹ ਦੇਖੋ ਕਿਵੇਂ ਲਿਬੜਿਆ ਪਿਆ ਟਰੈਕਟਰ। ਤੇ ਆਹ ਟਾਇਰ ਚੇਂਜ ਕਰਨ ਲੱਗੇ ਆ ਸਾਡੇ ਬੰਦੇ, ਤੇ ਉੱਥੇ ਵੀ ਅਪਡੇਟ ਕਰਾਂਗੇ ਇੱਕ ਨਵੀਂ। ਤੇ ਆਹ ਟਾਇਰ ਪਾਣਾ ਜੀ 16 ਦੇ ਟੋਚਨ ਵਾਲੇ, 8 ਤਰੀਕ ਨੂੰ ਟੋਚਨ ਆ।
ਅਰੇ, ਚਾਹ ਤਾਂ ਪੀ ਲਓ ਵੀਰ।
ਹਾਂ, ਆਹ ਚਾਹ ਪਿਲਾਣਾ।
ਕੌਫੀ ਹੈ, ਕੌਫੀ।
ਕੌਫੀ ਆ?
ਕੌਫੀ, ਹਾਂ।
ਉਹਨੂੰ ਦੇ ਦੀ ਪਰਾਂ। ਤੇ ਕਰਦੇ ਆ ਬਈ ਤਿਆਰੀ। ਆ ਸਾਡੀ ਟੀਮ ਜੁੜੀ ਹੋਈ ਆ, ਜੁੜੀ ਜਾਂਦੇ ਹਜੇ ਬੰਦੇ। ਆ ਜੱਸੀ, ਗੁਰਪ੍ਰੀਤ, ਅਰਸ਼।
इसका नाम ਟਰਾਲਾ ਹੈ।
ਠੀਕ ਹੈ, ਚਲੋ ਮਿਲਦੇ ਆ ਬਾਈ ਅੱਗੇ। ਲੋ ਮਿੱਤਰੋ।
ਮੇਰੇ ਭਾਈ ਇਹ ਤਰੀਕਾ ਦਿਖਾਵਾਂ।
ਆਹ ਕੰਮ ਘੱਟ ਆ ਗਿਆ ਇੱਕ। ਇੱਕੋ ਆ ਗਿਆ, ਪੁਰਾਣੇ ਖੁੰਡੇ ਦੋਨੇ, ਇੱਕ ਆ, ਇੱਕੋ।
ਦਿਖਾਵਾਂ ਤੈਨੂੰ, ਟਾਈਟ ਹੋਇਆ ਵਾ ਤਾਂ ਤੈਨੂੰ ਕਿਹਾ ਫਿਰ ਸੂਝੀ ਨਹੀਂ।
ਲੋ ਜੀ, ਲਾ ਦੇ ਸਕਰੀਨ ਦੇਖੋ। ਪ੍ਰਣਾਮ ਸ਼ਹੀਦਾਂ ਨੂੰ, ਵਾਹਿਗੁਰੂ ਮਿਹਰ ਕਰੇ। ਤੇ ਟਰੈਕਟਰ ਤਾਂ ਹੋ ਗਿਆ ਬਈ ਰੈਡੀ ਹੁਣ।
ਜਾ ਯਾਰ ਮੁੰਨੇ।
ਤੇ ਹੁਣ ਚੱਲੇ ਆ ਬੰਦੇ ਸਾਡੇ ਨਹਾਈਆਂ ਧੋਈਆਂ ਕਰਾਉਣ, ਟਾਇਰ ਵੀ ਚੇਂਜ ਕਰਤੇ ਇਹਨਾਂ ਨੇ ਕਰਕੇ ਸੈੱਟ। ਲੋ ਮਿੱਤਰੋ, ਬੰਦੇ ਆਪਣੇ ਚੱਲੇ ਆ ਟਰੈਕਟਰ ਨੂੰ ਵਾਸ਼ ਕਰਾਉਣ, ਤੇ ਵਾਸ਼ ਕਰਾ ਕੇ ਫਿਰ ਮਿਲਦੇ ਆ ਅੱਗੇ, ਹਨਾ, ਸੈਟਿੰਗ ਮੈਟਿੰਗ ਕਰਾ ਕੇ। ਵਾਹਿਗੁਰੂ ਮਿਹਰ ਕਰੇ, ਕੱਲ੍ਹ ਨੂੰ ਮਿਲਦੇ ਆ ਜੀ ਫਤਿਹਗੜ੍ਹ ਸਾਹਿਬ। ਲੋ ਮਿੱਤਰੋ, ਹੋ ਗਿਆ ਕੰਮ ਰੈਡੀ, ਬੰਦੇ ਵੀ ਆਪਣੇ ਤਿਆਰ ਆ ਸਾਰੇ। ਤੇ ਤੁਹਾਨੂੰ ਅੱਜ ਮੈਂ ਇੱਕ ਬੰਦਾ ਦਿਖਾਨਾ ਮੈਂ ਤੁਹਾਨੂੰ। ਆਹ ਬੰਦਾ ਨਾ ਬਈ 2012 ਚ ਗਿਆ ਤਾ ਸਾਡੇ ਨਾਲ, ਆਹ ਉੱਥੇ ਖੋ ਗਿਆ ਸੀ, ਉਹ ਤੋਂ ਬਾਅਦ ਆ ਗਿਆ ਹੀ ਨਹੀਂ ਕਦੇ। ਇਹਦਾ ਸਾਥੀ ਆ, ਆ ਵੀ ਨਹੀਂ ਗਿਆ, ਆ ਵੀ ਨਹੀਂ ਗਿਆ, ਆ ਵੀ ਨਹੀਂ ਗਿਆ। ਆਹ ਦੇਖੋ ਪੁਰਾਣੇ ਖੁੰਡ, ਅਰਜਨ ਵੈਲੀ। ਚਲੋ ਮਿਲਦੇ ਆ ਮਿੱਤਰੋ। ਮਿੱਤਰੋ, ਆ ਫਿਰ ਆ ਗਿਆ ਅੱਜ। ਓਏ।
ਹਾਂ।
ਬਈ ਆਹ ਬੰਦਾ ਲਹੂ ਪੀਂਦਾ ਮੇਰਾ।
ਲਓ ਵੀ ਮਿੱਤਰੋ, ਰਸਤੇ 'ਤੇ ਬਹੁਤ ਜ਼ਿਆਦਾ ਜਾਮ ਹੈ, ਬਹੁਤ ਦੂਰ ਦੂਰ ਤੱਕ ਜਾਮ ਲੱਗਿਆ ਹੋਇਆ ਹੈ। ਲੰਗਰ ਚੱਲ ਰਹੇ ਨੇ। ਗੁਰੂ ਨਾਨਕ ਦੇ ਲੰਗਰ ਜਗ੍ਹਾ ਜਗ੍ਹਾ ਚੱਲਦੇ ਨੇ, ਜਗ੍ਹਾ ਜਗ੍ਹਾ ਬਾਈ, ਜਗ੍ਹਾ ਜਗ੍ਹਾ। ਦੇਖੋ, ਜਾਮ ਬਹੁਤ ਹੈ, ਜਾਮ।
ਆਹ ਦੇਖ ਲਓ ਬਾਈ, ਆਹ ਖਾਣੇ ਆਇਆ, ਆਹ ਖਾਣੇ ਆਂਦਾ ਬਸ। ਇੱਕ ਉਹ ਖੜਾ ਦੇਖ। ਕੀ ਕਰ ਰਿਹਾ?
ਟਰੈਕਟਰ ਰੋਕ ਲਿਆ ਪੁਲਿਸ ਵਾਲੇ, ਮੈਂ ਡੀਐਸਪੀ ਨਾਲ ਗੱਲ ਹੋਈ ਜੀ। ਜਾਮ ਲੱਗ ਰਿਹਾ, ਫੁੱਲ ਜਾਮ। ਬੋਦਾ ਡਰਾਈਵਰ ਹੈ।
ਹਾਂ, ਬੋਦਾ ਆ। ਸਾਡੇ ਬੰਦਿਆਂ ਦੀ ਉੱਚੀ ਪਹੁੰਚ ਹੈ ਬਾਈ। ਆਹ ਦੇਖੋ ਮਿੱਤਰੋ, ਤੇ ਆਹ ਗੱਬੇ ਰੋਡ ਤੇ ਖੜੀ ਸੀਗੀ ਟਿੱਪਰ। ਆ ਐਵੇਂ ਧੱਕਦੀ ਦੇਖੋ ਗੱਡੀ, ਧੱਕਣਗੇ। ਆ ਗਈ, ਆ ਗਈ, ਆ ਗਈ, ਆਣ ਦੇ, ਆਣ ਦੇ, ਆਣ ਦੇ, ਆਣ ਦੇ, ਆਣ ਦੇ, ਆਣ ਦੇ। ਆ ਦੇਖੋ ਡਰਾਈਵਰ ਹੈ ਨੀਚੇ, ਗੇਅਰ ਚ ਆ ਗੱਡੀ ਨਾਲ। ਜਾਮ ਲੱਗਿਆ ਹੋਇਆ ਬਾਈ ਇੱਥੇ। ਦੇਖੋ ਮਿੱਤਰੋ, ਭੀੜ ਕਿੰਨੀ ਆ। ਬਹੁਤ ਭੀੜ ਹੈ ਬਾਈ ਹੁਣ ਦੀ ਵਾਰ, ਤੇ ਸ਼ਾਇਦ ਹੀ ਮੈਂ ਤਾਂ ਇੰਨੀ ਭੀੜ ਦੇਖੀ ਹੋਊਗੀ ਕਦੇ ਦੁਕਾਨਾਂ ਤੇ। ਬਾਕੀ ਅੱਗੇ ਅੱਗੇ ਦਿਖਾਈ ਜਾਂਦੇ ਤੁਹਾਨੂੰ ਜੋ ਜੋ ਵੀ ਮਿਲਦਾ ਆ। ਤੇ ਸਟਾਲਾਂ ਸਟੂਲਾਂ ਦੇਖਦੇ ਆ ਕਿਹੜੇ ਕਿਹੜੇ ਮਸ਼ੀਨਰੀ ਦੇ ਲੱਗੇ ਹੋਈਆਂ ਆ। ਵੀਰੋ, ਤੁਸੀਂ ਸੈਂਟਰ ਲੌਕਿੰਗ ਤਾਂ ਬਥੇਰੀ ਦੇਖੀ ਹੋਊ, ਪ੍ਰੈਸ਼ਰ ਵਾਲਿਆਂ ਦੀ ਸੈਂਟਰ ਲੌਕਿੰਗ ਅਨੋਖੀ ਓ ਆ। ਆਹ ਦੇਖੋ ਬਾਈ, ਸੈਂਟਰ ਲੌਕਿੰਗ।
ਦੇਖੋ ਜਿੰਦਾ ਠੋਕਿਆ ਹੋਇਆ, ਮੰਨਦੇ ਹੋ? ਐਸਆਰ 557।
ਚਲੋ ਜੀ।
ਹਾਂਜੀ, ਗੁੱਡ ਮਾਰਨਿੰਗ ਜੀ। ਤੇ ਕਿਵੇਂ ਹੋ ਜੀ ਸਾਰੇ? ਆ ਖੜੇ ਸਾਡੇ ਬੰਦੇ ਬਾਈ।
ਲਓ ਜੀ, ਦੇਖੋ ਬਾਈ, ਸਵੇਰ ਬਹੁਤ ਜ਼ਿਆਦਾ ਧੁੰਦ ਹੈ, ਬੰਦੇ ਤਿਆਰ ਬਰ ਤਿਆਰ ਹੋ ਰਹੇ ਨੇ। ਬਹੁਤ ਜ਼ਿਆਦਾ ਟਰਾਲੀਆਂ ਆਈ ਵੀਆਂ, ਦੇਖੋ ਵੀਰੇ। ਆਹ ਆਪਣਾ ਕਾਰਤੂਸ।
ਛੇੜੇ ਨੂੰ ਗੰਡਾਸੀ ਲੈ ਆਇਆ, ਗੰਡਾਸੀ ਲੈ ਆਇਆ। ਠੀਕ ਬਾਈ, ਗੰਡਾਸੀ ਲੈ ਆਇਓ 250 ਰੁਪਏ ਕੀ। ਬਿੰਦੇ ਨੇ ਬੈਠ ਜਾਣੇ ਕਿੱਧਰ।
ਆ ਦੇਖੋ ਬਾਈ, ਭੰਗ ਦਾ ਅਸਰ ਆ।
ਤੋਂ ਸਾਡੀ ਵੀਲ ਆਪਣੀ ਦੁਕਾਨ, ਉਹ ਅਸੀਂ ਵੀਲ ਪਵਾਏ ਆ, ਦੇਖੋ ਵੀਰ, ਚੈੱਕ ਕਰੋ। ਕਿਹੜੇ ਕਹਿੰਦੇ ਇਹਨੂੰ, ਐਸ ਵਾਲੇ, ਸੱਪ ਵਾਲੇ।
ਹਾਂ, ਸੱਪ ਵਾਲੇ।
ਸੱਪ।
ਸਨੇਕ।
ਪਵਾਤਾ ਬਾਈ, ਕਹਿੰਦੇ ਮੇਰੇ ਵੀਰੇ ਸਨੇਕ।
ਆ ਸਾਡੇ ਬੰਦੇ ਹਟਦੇ ਨਹੀਂ, ਕਹਿੰਦੇ ਅੱਜ ਲਾਈਟਾਂ ਖਰੀਦ ਕੇ ਹਟਣਗੇ।
ਇੱਧਰ ਆ ਫੈਨਸ ਆਏ ਹੋਏ ਆ ਕਾਰਤੂਸ ਦੇ।
ਓ ਚਲੋ ਯਾਰ, ਪਿੱਛੇ ਕਰ।
ਹਾਂਜੀ ਮਿੱਤਰੋ, ਪਹੁੰਚ ਗਏ ਸੀਗੇ ਘਰੇ ਤੇ ਫੋਨ ਹੋ ਗਿਆ ਸੀ ਮੇਰਾ ਸਵਿਚ ਆਫ। ਆਹ ਪਵਾਇਆ ਮਿੱਤਰੋ ਅੱਜ, ਤੇ ਉਦੋਂ ਵੀਡੀਓ ਬਣੀ ਨਹੀਂ ਬਾਈ। ਹੁਣ ਟਰਾਲੀ ਟਰੋਲੀ ਦਾ ਸਮਾਨ ਖੋਲ੍ਹ ਖੋਲ੍ਹ ਕੇ ਹੁਣ ਹੋਏ ਆ ਫ੍ਰੀ। ਤੇ ਠੀਕ ਆ ਜੀ, ਇੱਥੇ ਤੱਕ ਹੀ ਅੱਜ ਦੇ ਵਲੌਗ 'ਚ। ਮਿਲਦੇ ਆ ਇੱਕ ਨਵੇਂ ਵਲੌਗ 'ਚ। ਠੀਕ ਹੈ ਜੀ, ਧੰਨਵਾਦ।